ਪੁਲਿਸ ਵੱਲੋਂ ਤੇਜ਼ ਕਾਰਵਾਈ ਕਰਦਿਆਂ 24 ਘੰਟਿਆਂ ਵਿੱਚ ਡਕੈਤੀ ਦਾ ਮਾਮਲਾ ਸੁਲਝਾ ਲਿਆ ਗਿਆ। ਪੁਲਿਸ ਨੇ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਵਿੱਚੋਂ ਪਿਸਤੌਲ, ਕਾਰ, ਮੋਬਾਈਲ ਫੋਨ, ਲੋਹੇ ਦੀ ਰਾਡ ਅਤੇ 12,000 ਰੁਪਏ ਨਕਦ ਬਰਾਮਦ ਕੀਤਾ। ਇਹ ਮਾਮਲਾ ਗੁਜਰਾਤ ਦੇ ਅਹਿਮਦਾਬਾਦ ਵਾਸੀ ਦਵਿੰਦਰ ਸਿੰਘ ਵੱਲੋਂ ਹੈਲਪਲਾਈਨ 112 ਤੇ ਦਰਜ ਕਰਵਾਇਆ ਗਿਆ ਸੀ। ਸ਼ਿਕਾਇਤ ਮਿਲਦੇ ਹੀ ਥਾਣਾ ਮਕਬੂਲਪੁਰਾ ਦੀ ਟੀਮ ਨੇ ਤੁਰੰਤ ਕਾਰਵਾਈ ਕਰਕੇ ਚਾਰੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਇਹ ਸਾਰੀ ਕਾਰਵਾਈ ਡੀਸੀਪੀ ਆਲਮ ਵਿਜੇ ਸਿੰਘ ਦੀ ਅਗਵਾਈ ਹੇਠ ਕੀਤੀ ਗਈ, ਜਿਸ ਨਾਲ ਅੰਮ੍ਰਿਤਸਰ ਪੁਲਿਸ ਦੀ ਚੁਸਤਤਾ ਤੇ ਜਨ ਸੁਰੱਖਿਆ ਪ੍ਰਤੀ ਵਚਨਬੱਧਤਾ ਦਾ ਪ੍ਰਮਾਣ ਮਿਲਦਾ ਹੈ। ਅੰਮ੍ਰਿਤਸਰ ਤੋਂ ਜਸਵੀਰ ਸਿੰਘ ਭੋਲਾ ਦੀ ਖਾਸ ਰਿਪੋਰਟ।
24/10/2025 ਨੂੰ ਸਵੇਰ ਦੇ 2:30 ਵਜੇ ਇੱਕ 112 ਤੇ ਕਾਲ ਆਈ ਸੀ ਦਵਿੰਦਰ ਸਿੰਘ ਸਨ of Kanti Singh ਦੇ ਵੱਲੋਂ ਕਿ ਸਾਡੇ ਕੋਲੋਂ ਚਾਰ ਬੰਦੇ ਆ ਕੇ ਪਿਸਟਲ ਦਿਖਾ ਕੇ ਤੇ ਸਿਰ ਤੇ ਰੋਡ ਮਾਰ ਕੇ ਪੈਸੇ ਖੋਹ ਕੇ ਲੈ ਕੇ ਗਏ ਹੈ। 112 ਨੇ ਨਾਲ ਦੇ ਨਾਲ ਹੀ ਆਪਣਾ ਏਸੀਪੀ ਈਸਟ ਗਗਨਦੀਪ ਜੀ ਤੇ ਐਸਐਚਓ ਮਕਬੂਲਪੁਰਾ ਜਸਜੀਤ ਸਿੰਘ ਜੀ ਨੂੰ ਫੋਨ ਕੀਤਾ ਤੇ ਨਾਲ ਦੇ ਨਾਲ ਹੀ ਇਹਨਾਂ ਨੇ ਆਪਣੀ ਟੀਮਸ ਬਣਾਈਆਂ ਤੇ ਇਨਸੀਡੈਂਟ ਵਾਲੀ ਥਾਂ ਤੇ ਪਹੁੰਚੇ। ਜਦੋਂ ਇਨਸੀਡੈਂਟ ਵਾਲੀ ਥਾਂ ਤੇ ਪਹੁੰਚੇ ਤੇ ਜਿਹੜੇ ਇਹ ਚਾਰ, ਦਵਿੰਦਰ ਸਿੰਘ ਜਿਹੜਾ ਕੰਪਲੇਨੈਂਟ ਹੈ, ਉਹਦੇ ਨਾਲ ਉਹਦੇ ਤਿੰਨ ਹੋਰ ਸਾਥੀ ਸੀਗੇ ਸਵਿਫਟ ਕਾਰ ਦੇ ਵਿੱਚ। ਉਹਨਾਂ ਨੇ ਪੂਰਾ ਇਨਸੀਡੈਂਟ ਰਿਪੋਰਟ ਨਰੇਟ ਕੀਤਾ ਤੇ ਇਹਨਾਂ ਨੇ ਸੀਪੀ ਸਾਹਿਬ ਦੀ ਨੌਲੇਜ ਵਿੱਚ ਲਿਆਏ ਤੇ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਨੇ ਡਾਇਰੈਕਸ਼ਨਸ ਦਿੱਤੀਆਂ ਤੇ ਨਾਲ ਦੇ ਨਾਲ ਹੀ ਟੀਮਸ ਬਣਾਈਆਂ ਤੇ ਬੰਦਿਆਂ ਦੀ ਹੰਟ ਤੇ ਟੀਮਸ ਗਈਆਂ ਤੇ 24 ਘੰਟੇ ਦੇ ਵਿੱਚ ਵਿੱਚ ਹੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਮਕਬੂਲਪੁਰਾ ਪੁਲਿਸ ਸਟੇਸ਼ਨ ਨੂੰ ਕਾਮਯਾਬੀ ਮਿਲੀ ਤੇ ਚਾਰ ਬੰਦੇ ਆਪਣਾ ਗ੍ਰਿਫਤਾਰ ਕੀਤੇ: ਬਿਕਰਮਜੀਤ ਸਿੰਘ ਅਲਾਇਸ ਬਿੱਕਾ, ਸੁਨੀਲ ਸਿੰਘ ਅਲਾਇਸ ਸ਼ੀਲੂ, ਪਰਨਮ ਸਿੰਘ ਅਲਾਇਸ ਪੰਨੀ, ਸਤਨਾਮ ਸਿੰਘ ਅਲਾਇਸ ਹੈਪੀ। ਜਿਹੜਾ ਬਿਕਰਮਜੀਤ ਸਿੰਘ ਹੈ ਤੇ ਸੁਨੀਲ ਸਿੰਘ ਹੈ, ਇਹ ਹੈਗੇ ਹੈ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ, ਚਾਟੀਵਿੰਡ ਪੁਲਿਸ ਸਟੇਸ਼ਨ ਦੇ ਏਰੀਆ ਦੇ ਰਹਿਣ ਵਾਲੇ। ਪਰਮ ਸਿੰਘ ਤੇ ਸਤਨਾਮ ਸਿੰਘ ਹੈਗੇ ਹੈ ਬੀ ਡਿਵੀਜ਼ਨ ਤੇ ਸੁਲਤਾਨਵਿੰਡ ਦੇ ਰਹਿਣ ਵਾਲੇ ਜੀ। ਇਹਨਾਂ ਦੀ ਉਮਰ 28 ਤੋਂ 33 ਸਾਲ ਦੇ ਵਿੱਚ ਵਿੱਚ ਹੈਗੀ ਹੈ। ਤੇ ਜਿਹੜਾ ਬਿਕਰਮਜੀਤ ਸਿੰਘ ਹੈ, ਇਹਦੇ ਤੇ ਇੱਕ ਐਫਆਈਆਰ ਹੈਗੀ ਹੈ ਜੀ ਸੰਨ 2024 ਦੀ ਤੇ ਜਿਹੜਾ ਸੁਨੀਲ ਸਿੰਘ ਹੈ, ਉਹ 'ਤੇ 6 ਗ੍ਰਾਮ ਹੀਰੋਇਨ ਦੀ ਐਫਆਈਆਰ ਹੈ ਪਹਿਲਾਂ। ਪਰਮ ਸਿੰਘ ਤੇ ਚਾਰ ਐਫਆਈਆਰ ਨੇ ਜੀ ਤੇ ਸਤਨਾਮ ਸਿੰਘ ਤੇ ਫਿਲਹਾਲ ਕੋਈ ਇਹ ਪਹਿਲੀ ਹੁਣ ਐਫਆਈਆਰ ਹੋਈ ਹੈ ਜੀ, ਉਹ ਤੇ ਇਸ ਤੋਂ ਪਹਿਲਾਂ ਕੋਈ ਐਫਆਈਆਰ ਨਹੀਂ ਸੀ।
ਇਹਨਾਂ ਨੇ ਪੈਸਿਆਂ ਦੀ ਖੋਹ ਕੀਤੀ, ਜਿਹੜਾ ਸਾਨੂੰ ਨੋਟ ਆਇਆ 35,000 ਰੁਪਏ ਦੀ, ਨਾਲ ਇਹਨਾਂ ਮੋਬਾਈਲ ਫੋਨ ਵੀ ਲੈ ਕੇ ਗਏ। ਤੇ ਅਸੀਂ ਇੱਕ ਬਰੀਜ਼ਾ ਕਾਰ ਜਿਹਦੇ 'ਚ ਦੋਸ਼ੀ ਆਏ ਸੀਗੇ, ਉਹ ਅਸੀਂ ਰਿਕਵਰ ਕਰ ਲਈ ਹੈ। ਇੱਕ ਪਿਸਟਲ ਵੀ ਰਿਕਵਰ ਕਰ ਲਈ ਹੈ ਜਿਹੜੀ ਇਹਨਾਂ ਨੇ ਸਿਰ ਤੇ ਰੱਖੀ ਸੀ ਪੈਸੇ ਖੋਹਣ ਵੇਲੇ, ਤੇ ਜਿਹੜਾ ਮੋਬਾਈਲ ਫੋਨ ਹੈ ਰੈਡਮੀ ਦਾ, ਉਹ ਵੀ ਅਸੀਂ ਰਿਕਵਰ ਕਰ ਲਿਆ। ਉਹਦੇ ਨਾਲ ਨਾਲ ਰੋਡ ਵੀ ਅਸੀਂ ਰਿਕਵਰ ਕਰ ਲਈ ਹੈ ਤੇ 35,000 ਵਿੱਚੋਂ ਜਿਹੜਾ ਕੈਸ਼ ਹੈ ਅਸੀਂ 12,000 ਰੁਪਏ ਰਿਕਵਰ ਕਰ ਲਿਆ ਇਹਨਾਂ ਤੋਂ। ਹੁਣ ਅਸੀਂ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਅਸੀਂ ਰਿਮਾਂਡ ਲਿੱਤਾ ਹੈ ਤੇ ਹੋਰ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਜਿਵੇਂ ਹੀ ਕੁਝ ਸਾਹਮਣੇ ਆਊਗਾ, ਅਸੀਂ ਤੁਹਾਡੇ ਤੱਕ ਪਹੁੰਚਾ।